ਤੁਹਾਡਾ ਧਰਨਾ ਹੈ ਜੀ ਇਕਾਨਵੇਂ ਦਿਨਾਂ 'ਚ ਸ਼ਾਮਲ ਹੋ ਚੁੱਕਿਆ, ਕੀ ਨਾਮ ਆ ਤੁਹਾਡਾ ਜੀ?
ਪਰਮਜੀਤ ਜੀ।
ਤੇ ਜਿਹੜਾ ਤੁਹਾਡਾ ਧਰਨਾ ਇਹ ਇਕਾਨਵੇਂ ਦਿਨਾਂ 'ਚ ਸ਼ਾਮਲ ਹੋ ਚੁੱਕਾ ਹੈ, ਕਿਉਂ ਲਾਇਆ ਧਰਨਾ ਇਹ?
ਪੰਜ ਦਿਨ ਹੋ ਗਏ ਜੀ। ਇਹ ਸਾਡਾ ਹੱਕ ਜੀ ਮਿਲਣਾ ਚਾਹੀਦਾ ਗਰੀਬਾਂ ਦਾ।
ਕਾਹਦਾ ਹੱਕ ਹੈ ਜੀ?
ਇਹ ਧਰਮਸ਼ਾਲਾ ਜੀ।
ਹਾਂਜੀ।
ਇਹ ਸਾਨੂੰ ਇਹੀ ਕਹਿੰਦੇ ਆ, ਅਸੀਂ ਗਟਰ ਸਾਹਿਬ ਦੇ ਬੇਨਤੀ ਕਰਦੇ ਆ ਮੂਹਰੇ ਵੀ ਸਾਡਾ ਹੱਕ ਸਾਨੂੰ ਦੇ ਦੇ। ਜੁਗੜਿਆਂ ਵਰਿਆਂ ਦੀ ਗਰੀਬਾਂ ਦੀ ਧਰਮਸ਼ਾਲਾ, ਅਸੀਂ ਕਿੱਥੇ ਜਾਵਾਂਗੇ? ਸਾਨੂੰ ਇਹੀ ਚਾਹੀਦਾ। ਉਹਦੇ ਮੂਹਰੇ ਇਹੀ ਬੇਨ- ਬੇਨਤੀ ਹੈ ਸਾਡੀ, ਸਾਡਾ ਭਾਈਚਾਰਾ ਜ਼ਿਮੀਂਦਾਰ, ਅਸੀਂ ਉਹਦੇ ਮਗਰ ਆ, ਸਾਨੂੰ ਇਹ ਧਰਮਸ਼ਾਲਾ ਮਿਲਣੀ ਚਾਹੀਦੀ ਹੈ। ਠੀਕ ਆ, ਅਸੀਂ ਤਾਂ ਇਹੀ ਆਨੇ ਆ ਵੀ ਅਸੀਂ ਗਰੀਬ ਕਿੱਥੇ ਜਾਵਾਂਗੇ? ਕਈ ਦਿਨ ਹੋ ਗਏ ਸਾਨੂੰ ਰੋਲਦਿਆਂ ਨੂੰ, ਨਾ ਅਸੀਂ ਉਹਨੂੰ ਮਾੜਾ ਕਹਿਣਾ ਨਾ ਚੰਗਾ ਕਹਿਣਾ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਅੱਛਾ, ਇਹ ਧਰਮਸ਼ਾਲਾ ਜਿਹੜੀ ਇਹ ਢਾਈ ਹੈ, ਕਾਹਤੋਂ ਢਾਈ ਹੈ, ਕੀ ਬਣ ਰਿਹਾ ਇੱਥੇ?
ਇਹ ਜੀ ਦਫ਼ਤਰ ਬਣਨਾ।
ਕਾਹਦਾ ਦਫ਼ਤਰ ਬਣ ਰਿਹਾ?
ਨਗਰ ਕੌਂਸਲ ਦਾ।
ਅੱਛਾ।
ਹਾਂ, ਉਹ ਅਸੀਂ ਇੱਥੇ ਦਫ਼ਤਰ ਇਹ ਬਣਨ ਨਹੀਂ ਦੇਣਾ। ਸਾਨੂੰ ਪੰਜ ਦਿਨ ਹੋ ਗਏ ਬੁੜੀਆਂ ਨੂੰ, ਸਾਨੂੰ ਇਹ ਹੈਰਾਨ ਕਰਦੇ ਆ, ਕੁਛ ਤਾਂ ਜਾ ਕੇ ਆ ਕੇ ਸਾਡੇ ਨਾਲ ਇਹ ਫੈਸਲਾ ਕਰ ਲੈਣ। ਸਾਡੀ ਹੱਥ ਬੰਨ੍ਹ ਕੇ ਇਹਨਾਂ ਮੂਹਰੇ ਇਹੀ ਬੇਨਤੀ ਆ ਵੀ ਸਾਡੇ ਨਾਲ ਕੋਈ ਆ ਕੇ ਫੈਸਲਾ ਕਰਨ ਇਹ ਗੱਲ ਦਾ। ਅਸੀਂ ਤਾਂ ਆਪਦੀ ਧਰਮਸ਼ਾਲਾ, ਆਪਦਾ ਹੱਕ ਇੱਥੇ ਲੈਣਾ ਹੀ ਲੈਣਾ ਸੀ।
ਕੀ ਕਹੋਗੇ ਤੁਸੀਂ?
ਹਾਂਜੀ ਜੀ, ਬਸ ਇਹੀ ਬੇਨਤੀ ਹੱਥ ਜੋੜ ਕੇ ਵੀ ਸਾਡੀ ਧਰਮਸ਼ਾਲਾ ਸਾਨੂੰ ਵਾਪਸ ਦਿੱਤੀ ਜਾਵੇ। ਇਹੀ ਹੱਥ ਜੋੜ ਕੇ ਬੇਨਤੀ ਆ ਉਹਨਾਂ ਮੂਹਰੇ।
ਅੱਛਾ ਮਾਤਾ, ਤੁਸੀਂ ਕੀ ਕਹੋਗੇ?
ਅਸੀਂ ਕਹਿੰਦੇ ਸਾਡੇ ਧਰਮਸ਼ਾਲਾ ਸਾਡੇ ਹੋਣੀ ਚਾਹੀਦੀ, ਇੱਥੇ ਬਣਾਉਣੀ ਅਸੀਂ ਇੱਥੇ ਬਣਵਾਵਾਂਗੇ।
ਸਾਡੀ ਜੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੈਗਾ ਗਾ। ਸਾਡਾ ਕੋਈ ਦੁਸ਼ਮਣ ਨਹੀਂ, ਸਾਡਾ ਕੋਈ ਬੈਰੀ ਨਹੀਂਗਾ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਜੀ ਬਸ।
ਜੇਕਰ ਤੁਹਾਨੂੰ ਹੱਕ ਨਹੀਂ ਮਿਲਦਾਗਾ, ਇੱਥੇ ਧਰਮਸ਼ਾਲਾ ਉਹ ਦਫ਼ਤਰ ਬਣਾਉਂਦੇ, ਫਿਰ ਕੀ ਕਰੋਗੇ?
ਨਹੀਂ ਬਣਾਉਣ ਦੇਣਾ ਜੀ ਅਸੀਂ ਦਫ਼ਤਰ। ਸਾਨੂੰ ਇੱਥੇ ਧਰਮ, ਅਸੀਂ ਧਰਨਾ ਰੱਖਾਂਗੇ,
ਇੱਥੇ ਹੀ ਬੈਠਾਂਗੇ, ਧਰਨਾ ਇੱਥੇ ਹੀ ਰੱਖਾਂਗੇ ਸਾਡਾ।
ਜੇ ਸਾਡੇ ਨਾਲ ਜ਼ਬਰਦਸਤੀ ਆਈ ਹੋਊਗੀ, ਅਸੀਂ ਧਰਨਾ ਹੀ ਰੱਖਾਂਗੇ। ਅਸੀਂ ਹੁਣ ਤਾਂ ਮਿੰਨਤਾਂ ਕਰਦੇ ਆ ਉਹਦੇ ਮੂਹਰੇ, ਹਾਂ ਵੀ ਚੱਲ ਸਾਨੂੰ ਨਾ ਰੋ- ਰੋਲੇ ਆਪ ਨਾ ਬਦਨਾਮ ਹੋਵੇ, ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ, ਬਸ ਆਹੀ ਬੇਨਤੀ ਹੈ।
ਉਹਨਾਂ ਨੇ ਵੀ ਰਹਿਣਾ, ਅਸੀਂ ਵੀ ਰਹਿਣਾ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਧਰਨਾ ਲਾਇਆ ਮੋੜ ਤੇ, ਧਰਨਾ ਲੱਗਿਆ ਮੋੜ ਤੇ, ਪਹਿਰਾ ਦਿਆਂਗੇ ਠੋਕ ਕੇ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਗਰੀਬਾਂ ਦਾ ਹੱਕ ਇੱਥੇ ਰੱਖ। ਧਰਨਾ ਲੱਗਿਆ ਮੋੜ ਤੇ, ਪਹਿਰਾ ਦਿਆਂਗੇ ਠੋਕ ਕੇ। ਧਰਨਾ ਲੱਗਿਆ ਮੋੜ ਤੇ, ਪਹਿਰਾ ਦਿਆਂਗੇ ਠੋਕ ਕੇ। ਗਰੀਬਾਂ ਦਾ ਹੱਕ ਇੱਥੇ ਰੱਖ, ਗਰੀਬਾਂ ਦਾ ਹੱਕ ਇੱਥੇ ਰੱਖ।